ਹਾਂਜੀ, ਇਹ ਵਾਲੇ ਪਿਓਰ ਕਾਟਨ ਦੇ ਸੂਟ ਆਉਣਗੇ, ਨਾਲ ਇਹਨਾਂ ਦੇ ਦੁਪੱਟੇ ਵੀ ਮਲ ਕਾਟਨ ਦੇ ਆਉਣਗੇ ਤੇ ਇਹਨਾਂ ਦੇ ਜਿਹੜੇ ਦੁਪੱਟਿਆਂ ਦੇ ਉੱਪਰ ਵਰਕ ਹੋਇਆ, ਥ੍ਰੈਡ ਵਰਕ ਹੈ ਜੀ। ਮੈਚਿੰਗ ਸੂਟ ਆਉਣਗੇ, ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹਨਾਂ ਦਾ ਪ੍ਰਾਈਸ ਆਪਾਂ ਹੁਣ ਸਾਰੇ ਸੂਟਾਂ ਦਾ ਲੈਸ ਕਰ ਦਿੱਤਾ। ਤੇ ਇਹ ਵਾਲੇ ਮੈਚਿੰਗ ਸੂਟ ਆਉਣਗੇ, ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ। ਤੇ ਇਹ ਵਾਲੇ ਮੈਚਿੰਗ ਸੂਟਾਂ ਦਾ ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਲਿਮਟਿਡ ਜਿਹਾ ਸਟਾਕ ਹੁੰਦਾ, ਇਹ ਜਲਦੀ ਹੀ ਖਤਮ ਹੋ ਜਾਂਦਾ। ਆਪਾਂ ਅੱਗੇ ਹੈਂਡ ਵਰਕ ਦੇ ਕਲੈਕਸ਼ਨ ਲੈ ਕੇ ਆਏ ਹਾਂ, ਤਾਂ ਪਲੀਜ਼ ਵੀਡੀਓ ਸਕਿੱਪ ਨਾ ਕਰਿਓ ਤੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹ ਵਾਲੇ ਸੂਟ ਆਉਣਗੇ ਜੀ ਰਾਮਟੈਕਸ ਦੇ, ਪਿਓਰ ਕਾਟਨ ਦੇ ਸੂਟ ਆਉਣਗੇ ਤੇ ਨਾਲ ਦੁਪੱਟੇ ਬਹੁਤ ਜ਼ਿਆਦਾ ਫੈਂਸੀ ਬਣੇ ਹੋਏ ਨੇ। ਇਹ ਬ੍ਰਾਂਡਡ ਸੂਟ ਹੁੰਦੇ ਨੇ, ਬਹੁਤ ਜ਼ਿਆਦਾ ਸੋਹਣੇ ਬਣੇ ਹੁੰਦੇ ਆ, ਥ੍ਰੈਡ ਵਰਕ ਹੁੰਦਾ ਇਹਨਾਂ ਦੇ ਉੱਪਰ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਹੁੰਦੇ ਨੇ ਜੀ, ਜਿੰਨਾ ਜੋ ਵੀ ਪ੍ਰਾਈਸ ਉੱਪਰ ਦਿੱਤਾ ਹੁੰਦਾ ਸੇਮ ਪ੍ਰਾਈਸ ਲੱਗੇਗਾ। ਇਹ ਸੇਮ ਡਿਟੋ ਕਾਪੀ ਸੂਟ ਆਏਗਾ ਜੀ, ਕੋਈ ਵੀ ਇਹਦੇ ਵਿੱਚ ਕਲਰ ਇਫੈਕਟ ਨਹੀਂ ਹੈ। ਇਹ ਵਾਲੇ ਸੂਟ ਸੌਫਟ ਔਰਗੈਂਜ਼ਾ ਦੇ ਆਉਣਗੇ, ਉੱਪਰ ਬਹੁਤ ਜ਼ਿਆਦਾ ਸੋਹਣਾ ਹੈਂਡ ਵਰਕ ਹੈ, ਨਾਲ ਇਹਨਾਂ ਦੁਪੱਟਿਆਂ ਦੇ ਉੱਪਰ ਵੀ ਵਰਕ ਆਏਗਾ, ਨਾਲ ਪਲੇਨ ਬਾਟਮ ਆਏਗੀ। ਪ੍ਰਾਈਸ ਸਾਰਿਆਂ ਦੇ ਮੈਂਸ਼ਨ ਕੀਤੇ ਹੋਏ ਨੇ ਜੀ, ਪ੍ਰਾਈਸ ਦੇ ਅਕੋਰਡਿੰਗ ਤੁਸੀਂ ਸੂਟ ਲੈ ਸਕਦੇ ਹੋ, ਆਰਡਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਚਾਰਟ ਆਇਆ ਹੋਇਆ ਇਹ ਵਾਲਾ। ਤੇ ਇਹ ਵਾਲੇ ਔਰਗੈਂਜ਼ਾ ਬੂਟੀ ਦੇ ਸੂਟ ਆਉਣਗੇ, ਸ਼ਰਟ ਔਰਗੈਂਜ਼ਾ ਦੀ ਆਏਗੀ, ਨਾਲ ਬਾਟਮ ਸਿਲਕ ਦੀ 3 ਮੀਟਰ ਦੀ ਰਹੇਗੀ। ਤੇ ਇਹਨਾਂ ਦੇ ਉੱਪਰ ਵੀ ਗੋਟਾ ਪੱਤੀ ਵਰਕ ਹੈ। ਤੇ ਨਾਲ ਇਹਨਾਂ ਦੇ ਇਹ ਵਾਲੇ ਮੁਡਾਲ ਕਾਟਨ ਦੇ ਸੂਟ ਆਉਣਗੇ ਜੀ, ਨਾਲ ਇਹਦੇ ਬਾਟਮ 3 ਮੀਟਰ ਦੀ ਰਹੇਗੀ ਤੇ ਨਾਲ ਦੁਪੱਟਾ ਬਹੁਤ ਫੈਂਸੀ ਬਣਿਆ ਇਹ ਵਾਲਾ। ਸੌਫਟ ਔਰਗੈਂਜ਼ਾ ਦੀ ਸ਼ਰਟ ਰਹੇਗੀ, ਨਾਲ ਬਾਟਮ 3 ਮੀਟਰ ਦੀ ਤੇ ਇਹਨਾਂ ਦੇ ਉੱਪਰ ਦਬਕੇ ਦਾ ਵਰਕ ਹੈ, ਨਾਲ ਹੈਂਡ ਵਰਕ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ। ਇਹ ਵਾਲੇ ਵੀ ਪਿਓਰ ਨੈਚੁਰਲ ਕਰੇਪ ਦੇ ਉੱਤੇ ਸੂਟ ਬਣੇ ਹੋਏ ਨੇ ਜੀ। ਤੇ ਇਹ ਵਾਲੇ ਸੂਟ ਤੁਸੀਂ ਆਰਡਰ ਕਰ ਸਕਦੇ ਹੋ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। Thank you.